ਹੈ ਕਿਉਂਕਿ ਜ਼ਹਿਰੀਲੀ ਸ਼ਰਾਬ ਦੇ ਨਾਲ 4-5 ਪਿੰਡਾਂ ਦੇ ਵਿੱਚ 14 ਤੋਂ ਵੱਧ ਮੌਤਾਂ ਹੋ ਚੁੱਕੀਆਂ, ਕਿਉਂਕਿ 14 ਮੌਤਾਂ ਦੀ ਸਰਕਾਰੀ ਤੌਰ ਤੇ ਪੁਸ਼ਟੀ ਕੀਤੀ ਜਾ ਚੁੱਕੀ ਹੈ।
ਜੀ
ਭੰਗਾਲੀ ਕਲਾਂ, ਥਰੀਏਵਾਲ, ਟੱਪਰੀਆਂ, ਪਤਾਲਪੁਰੀ, ਮਰੜੀ ਕਲਾਂ ਤੋਂ ਪੰਜ ਪਿੰਡ ਨੇ ਜਿੱਥੇ ਜਿਹੜੇ ਜ਼ਹਿਰੀਲੀ ਸ਼ਰਾਬ ਦੇ ਨਾਲ ਪ੍ਰਭਾਵਿਤ ਹੋਏ ਨੇ।
ਜੀ
ਇਹਨਾਂ ਪੰਜਾਂ ਪਿੰਡਾਂ ਵਿੱਚ ਅਨੇਕਾਂ ਘਰਾਂ 'ਚ ਸੱਥਾਂ ਵਿਛੀਆਂ, ਅਨੇਕਾਂ ਘਰਾਂ ਦੇ ਰੋਟੀ ਰੋਜੀ ਕਮਾਉਣ ਵਾਲੇ, ਅਨੇਕਾਂ ਘਰਾਂ ਦੇ ਮੋਢੀ ਜਿਹੜੇ ਹੈ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ। 6 ਲੋਕ ਹਲੇ ਹਸਪਤਾਲਾਂ ਦੇ ਵਿੱਚ ਜੇਰੇ ਇਲਾਜ ਨੇ।
ਜੀ
ਤੋ ਇਹ ਪਿੰਡਾਂ ਦੇ ਵਿੱਚ ਦੁੱਖ ਦੀ ਲਹਿਰ ਹੈ, ਜਿੱਥੇ ਹੁਣ ਐਸਐਸਪੀ ਜਾਂ ਡਿਪਟੀ ਕਮਿਸ਼ਨਰ ਵੱਖ-ਵੱਖ ਪਿੰਡਾਂ ਦਾ ਦੌਰਾ ਕਰ ਰਹੇ ਹੈ, ਪੀੜਤ ਪਰਿਵਾਰਾਂ ਨਾਲ ਮਿਲ ਰਹੇ ਹੈ। ਉੱਥੇ ਇਸ ਹਲਕੇ ਦੀ 2007 ਤੋਂ ਨੁਮਾਇੰਦਗੀ ਕਰ ਰਹੇ ਬਿਕਰਮ ਸਿੰਘ ਮਜੀਠੀਆ ਅਤੇ ਇਸ ਹਲਕੇ ਦੇ ਮੌਜੂਦਾ ਐਮਐਲਏ ਧਰਮ ਪਤਨੀ ਬਿਕਰਮ ਮਜੀਠੀਆ ਗਰੀਬ ਕੌਰ ਮਜੀਠੀਆ ਵੱਲੋਂ ਵੀ ਇਸ ਘਟਨਾ ਦੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ। ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਪੀੜਤ ਪਰਿਵਾਰਾਂ ਨੂੰ ਬਣਦਾ ਢੁਕਵਾਂ ਮੁਆਵਜ਼ਾ ਦੇਣ ਦੀ ਮੰਗ ਕੀਤੀ ਗਈ ਹੈ। ਇਹ ਤਸਵੀਰ ਅਸੀਂ ਭੰਗਾਲੀ ਕਲਾਂ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਇਸ ਵੇਲੇ ਇਸ ਪਿੰਡ ਦੇ ਵਿੱਚ 4 ਮੌਤਾਂ ਹੋਈਆਂ, 4 ਘਰਾਂ ਦੇ ਵਿੱਚ ਸੱਥਰਾਂ ਵਿਛ ਚੁੱਕੀਆਂ। ਇਸ ਹਲਕੇ ਤੋਂ ਲੰਬੇ ਸਮੇਂ ਤੋਂ ਕਵਰੇਜ ਕਰ ਰਹੇ ਸੁਨੀਲ ਦੇਵਗਨ ਸਾਡੇ ਨਾਲ ਮੌਜੂਦ ਨੇ। ਸੁਨੀਲ ਭਾਜੀ, ਲੰਬੇ ਸਮੇਂ ਤੋਂ ਇਹੀ ਕੰਮ ਚੱਲ ਰਿਹਾ ਸੀ, ਹੁਣ ਰਾਤੋਂ ਰਾਤ ਪੁਲਿਸ ਕਹਿੰਦੀ ਸਾਰੇ ਫੜ ਲਏ ਸੀ, ਪੂਰਾ ਨੈਟਵਰਕ ਤੋੜਤਾ।
ਨਹੀਂ, ਰਾਤੋਂ ਰਾਤ ਪੁਲਿਸ ਨੇ ਆਪਣਾ ਇੱਕ ਪੱਲਾ ਝਾੜਿਆ ਜੀ ਕਿ ਆਪਾਂ ਫੜ ਲਿਆ। ਪਹਿਲਾਂ ਕਿਉਂ ਨਹੀਂ ਫੜੇ? ਜਿਹੜੀ ਸਟਾਰਟਿੰਗ ਜਿੱਥੋਂ ਹੋਈ ਆ, ਇੱਥੇ ਥਰੀਏਵਾਲ ਚੌਂਕੀ ਦੇ ਬਿਲਕੁਲ ਆਪੋਜ਼ਿਟ ਉਹ ਸ਼ਰਾਬ ਵਿਕਦੀ ਹੈ। ਕੀ ਪੁਲਿਸ ਨੂੰ ਪਤਾ ਨਹੀਂ ਕਿੱਥੇ ਸ਼ਰਾਬ ਵਿਕਦੀ ਹੈ?
ਹੁਣ ਰਾਤੋਂ ਰਾਤ ਫੜ ਲਏ, ਪਹਿਲਾਂ ਪਤਾ ਸੀ ਤਾਂ ਹੀ ਫੜ ਲਏ ਨਾ।
ਨਹੀਂ, ਪਹਿਲਾਂ ਪਤਾ ਸੀ ਤੇ ਹੁਣ ਫੜਿਆ ਕਿਉਂ? ਕਿਉਂਕਿ ਹੁਣ ਘਟਨਾ ਘਟ ਗਈ, ਬਹੁਤ ਵੱਡੀ ਘਟਨਾ ਘਟ ਗਈ, ਜਿਹਦੇ ਨਾਲ ਪੁਲਿਸ ਦੀ ਬਦਨਾਮੀ ਹੋਣ ਦਾ ਪੂਰਾ ਡਰ ਸੀ। ਉਹਨੇ ਦਬਾ ਦਬ ਐਸਐਸਪੀ ਨੇ ਵੀ ਪੱਲਾ ਝਾੜ ਲਿਆ, ਹੋਰ ਪ੍ਰਸ਼ਾਸਨ ਨੇ ਵੀ ਪੱਲਾ ਝਾੜ ਲਿਆ, ਆਪਾਂ ਫੜ ਲਏ। ਫੜ ਲਏ ਸਿਰਫ ਕਾਗਜ਼ਾਂ ਪੱਤਰੀ ਫੜੇ, ਹਲੇ ਫੜੇ ਕਿ ਨਹੀਂ ਫੜੇ ਇਹ ਕੁਛ ਨਹੀਂ ਪਤਾ, ਕਿਉਂਕਿ ਕਾਫੀ ਦੇਰ ਤੋਂ ਸ਼ਰਾਬ ਵਿਕ ਰਹੀ,
ਇੱਥੇ ਕੰਮ ਚੱਲ ਰਿਹਾ ਸੀ ਮੇਰੇ ਕਹਿਣ ਤੋਂ।
ਕਾਫੀ ਦੇਰ ਤੋਂ ਸ਼ਰਾਬ ਚੱਲ ਰਹੀ ਸੀ ਜੀ, ਕਾਫੀ ਦੇਰ ਤੋਂ, ਹੁਣ ਦੀ ਨਹੀਂ।
ਮੈਥਾਨੋਲ ਦਾ ਡਰਮ ਲਿਆਂਦਾ ਜਾਂਦਾ ਕਿਸੇ ਹੋਰ ਸੂਬੇ ਤੋਂ, ਉਸ ਦੇ 30-30 40 ਰੁਪਏ ਦੇ ਪੈਕੇਟ ਉਸ ਨੂੰ ਡਿਲੂਟ ਕੀਤਾ ਜਾਂਦਾ, ਉਸ ਤੋਂ ਬਾਅਦ ਇਹ ਜ਼ਹਿਰੀਲੀ ਸ਼ਰਾਬ ਵੇਚੀ ਜਾਂਦੀ ਹੈ ਜੋ ਅਨੇਕਾਂ ਮੌਤਾਂ ਦਾ ਕਾਰਨ ਬਣਦੀ ਹੈ। ਤੋਂ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਵੀ ਪਹੁੰਚੇ ਹੈ, ਪੀੜਤ ਪਰਿਵਾਰਾਂ ਦਾ ਦੁੱਖ ਵੰਡਾਇਆ ਜਾ ਰਿਹਾ ਹੈ। ਔਜਲਾ ਸਾਹਿਬ, ਤਰਨਤਾਰਨ ਵੱਡੀ ਘਟਨਾ ਵਾਪਰੀ ਸੀ, 100 ਤੋਂ ਵੱਧ ਲੋਕਾਂ ਦੀ ਮੌਤ ਹੋਈ ਸੀ, ਹਲੇ ਤੱਕ ਉਸ ਦਾ ਇਨਸਾਫ ਨਹੀਂ ਮਿਲਿਆ, ਉੱਥੇ ਦੋਸ਼ੀ ਨੂੰ ਸਜ਼ਾ ਨਹੀਂ ਮਿਲੀ ਤੇ ਇੱਕ ਨਵਾਂ ਕਾਂਡ ਹੋ ਗਿਆ।
ਬਹੁਤ ਅਫਸੋਸ ਹੈ ਇਸ ਗੱਲ ਦਾ, ਮਤਲਬ ਕੀ ਕਹੀਏ, ਕਿੰਨੀ ਵਾਰੀ ਮਤਲਬ ਲੋਕਾਂ ਨੂੰ ਵਿਸ਼ਵਾਸ ਦਓਗੇ? ਮਤਲਬ ਬੱਚੇ ਇੰਨੇ ਨੇ ਵੇਖੇ ਨਹੀਂ ਜਾਂਦੇ। ਲੋਕ ਸਰਕਾਰ ਬਣਾਉਂਦੇ ਆ ਲੋਕ ਆਪਣੇ ਫਾਇਦੇ ਵਾਸਤੇ, ਪਰ ਦੁੱਖ ਦੀ ਗੱਲ ਹੈ ਸਰਕਾਰ ਮਾਫੀਆ ਦੀ ਭੇਟ ਚੜ੍ਹਦੀ ਹੈ। ਜਿਹੜੀ ਸਰਕਾਰ ਬਣਦੀ ਆ ਉਹ ਮਾਫੀਆ ਦੀ ਭੇਟ ਚੜ੍ਹਦੀ ਹੈ। ਪਿਛਲੀਆਂ ਵੀ ਚੜ੍ਹੀਆਂ, ਇਹ ਵੀ ਮਾਫੀਆ ਦੀ ਭੇਟ ਚੜ੍ਹੀ ਹੈ। ਅੱਜ ਮਹਿੰਗੀ ਸ਼ਰਾਬ ਮਿਲਦੀ ਠੇਕੇ ਤੇ, ਪਤਾ ਕਰ ਲਓ। ਸਾਡੇ ਅੰਮ੍ਰਿਤਸਰ ਦੀ ਗੱਲ ਕਰੋ, ਇਹ ਅੱਜ ਦੀ ਨਹੀਂ, ਜਦੋਂ 100 ਮਰੇ ਉਦੋਂ ਵੀ ਇਹ ਹਾਲ ਸੀ। ਜਿਹੜਾ ਐਕਸਾਈਜ਼ ਡਿਪਾਰਟਮੈਂਟ ਦਾ ਮੰਤਰੀ ਆ, ਜਿਹੜੀ ਐਕਸਾਈਜ਼ ਪਾਲਿਸੀ ਬਣਦੀ ਹੈ, ਵਿਖਾਉਣ ਨੂੰ ਲੋਕ ਹਿੱਤ ਦੀ ਆ, ਬਾਅਦ ਚ ਰਾਜੀਨਾਮੇ ਕਰਾਉਂਦੇ ਆ, ਮਹਿੰਗੀ ਸ਼ਰਾਬ ਵੇਚੋ, ਆ ਇੰਨਾ ਏਰੀਆ ਤੇਰਾ, ਇੰਨਾ ਏਰੀਆ।
ਅੰਮ੍ਰਿਤਸਰ 'ਚ ਵੀ ਇਹੀ ਕੁਝ ਹੋਇਆ।
ਆ ਹੁਣ ਹੋਇਆ, ਤਾਜ਼ਾ ਜੇ ਹੋਇਆ। ਦੋਵੇਂ ਠੇਕੇਦਾਰ ਨੇ ਵੇਖੋ ਉਹ ਕਾਰੋਬਾਰੀ ਨੇ, ਪਰ ਜੇ ਜਿਹੜਾ ਠੇਕੇਦਾਰ ਜਿਹੜੀ ਜਿਹੜੀ ਸਰਕਾਰ ਨਾਲ ਦਾ ਦੂਜੇ ਨੂੰ ਅਫਸਰ ਉਹਦੇ ਨਾਲ ਹੋ ਜਾਂਦੇ ਆ। ਐ ਹੁਣ ਕੀ ਹੋਇਆ? ਪਾਲਿਸੀ ਮੁਤਾਬਕ ਠੇਕੇ ਨੇ ਨਾ ਸਾਰੀ ਜਿਹੜੀ ਸ਼ਰਾਬ ਹੈ।
ਜਿਹੜਾ ਸਰਕਾਰੀ ਰੇਟ ਤੇ ਵੇਚ ਰਿਹਾ ਉਹਨੂੰ ਮਜਬੂਰ ਕੀਤਾ
ਮੈਂ ਦੱਸਣ ਲੱਗਾ ਜੀ, ਮੈਂ ਗੱਲ ਦੱਸਣ ਲੱਗਾ, ਪਾਲਿਸੀ ਮੁਤਾਬਕ ਸ਼ਰਾਬ ਬਹੁਤ ਤਰੀਕੇ ਨਾਲ ਚੱਲਦੀ ਹੈ, ਜਿੱਥੋਂ ਮਰਜ਼ੀ ਤੁਸੀਂ ਸ਼ਰਾਬ ਲਓ, ਜਿੱਥੇ ਮਰਜ਼ੀ ਪੀਓ, ਪਰਮਿਟ ਲਓ। ਪਰ ਇਹ ਅਫਸਰ ਆ ਡੀਟੀਸੀ ਨੇ ਹੁਣ ਡਾਂਗ ਦੇ ਕੇ ਦੋਵਾਂ ਤਰ੍ਹਾਂ ਦਾ, ਕਿਉਂਕਿ ਉਹਨਾਂ ਨੂੰ ਪੈਸੇ ਚਾਹੀਦੇ ਅਫਸਰ ਨੂੰ, ਇਹ ਪੈਸੇ ਸੈਕਟਰੀ ਤੱਕ ਵੀ ਜਾਣੇ, ਸੈਕਟਰੀ ਵੀ ਖਾਂਦੇ ਜੇ ਸੁਣ ਲਓ, ਐਕਸਾਈਜ਼ ਸੈਕਟਰੀ ਮਹਾ ਕਰਪਟ ਨੇ, ਇਹਨਾਂ ਨੂੰ ਨਹੀਂ ਪਤਾ ਲੱਗਦਾ ਅੰਮ੍ਰਿਤਸਰ ਕੀ ਹੈ, ਥੱਲੇ ਕੀ ਹੋ ਰਿਹਾ ਧਰਤੀ ਤੇ। ਉਸ ਤੋਂ ਬਾਅਦ ਹੋਮ ਸੈਕਟਰੀ ਕਰਪਟ ਹੈ, ਉਸ ਤੋਂ ਬਾਅਦ ਚੀਫ ਸੈਕਟਰੀ ਕਰਪਟ ਹੈ ਤੇ ਮੁੱਖ ਮੰਤਰੀ ਵੀ ਕਰਪਟ ਹੈ ਜਿਹੜਾ ਵੀ ਬਹਿੰਦਾ ਉੱਤੇ। ਆ 30 ਤੋਂ 40 ਬੰਦੇ ਹੁੰਦੇ ਜਿਹੜੇ ਸਾਰੇ 30 ਤੋਂ 40 ਬੰਦੇ ਇਫੈਕਟਿਵ ਹੁੰਦੇ ਜਿਹੜੇ ਸਰਕਾਰ ਚਲਾਉਂਦੇ, 30 ਵੀ ਨਹੀਂ ਗਏ ਬਲਕਿ 10 12 ਹੀ ਨੇ।
ਹੁਣ ਰਾਤੋਂ ਰਾਤ ਦਾਅਵਾ ਕੀਤਾ ਜਾ ਹੁਣ ਰਾਤੋਂ ਰਾਤ ਦਾਅਵਾ ਕੀਤਾ ਜਾ ਰਿਹਾ ਕਿ 6 ਦੇ 6 ਬੰਦੇ ਫੜ ਲਏ ਸੀ, ਪੂਰਾ ਨੈਟਵਰਕ ਕ੍ਰੈਕ ਕਰਤਾ।
ਅੰਮ੍ਰਿਤਸਰ ਵੀ ਅਜੇ ਇਹੋ ਹਾਲ ਆ। ਅੰਮ੍ਰਿਤਸਰ ਦਾ ਆਲਾ ਦੁਆਲਾ ਵੇਖੋ ਤੇ ਸਹੀ, ਜਿਹੜਾ ਮਾਫੀਆ ਆ ਉਹ ਪਹਿਲੋਂ ਅਕਾਲੀਆਂ ਦੀ ਗੱਡੀ ਸੀ, ਉੱਥੋਂ ਉਤਰਿਆ ਕਾਂਗਰਸ 'ਚ ਵੜ ਗਿਆ, ਕਾਂਗਰਸ 'ਚੋਂ ਆਪ 'ਚ ਵੜ ਗਿਆ, ਹੁਣ ਫੇਰ ਅੱਟੀ ਸੱਟੀ ਲਾ ਕੇ ਬੈਠੇ ਨੇ। ਉਹ ਕੋਈ ਸਾਡੇ ਵਾਲਿਆਂ ਨਾਲ ਲਾ ਕੇ ਬੈਠੇ ਨੇ ਤੇ ਕੁਝ ਪਰਮਾਨੈਂਟ ਹੀ ਬੈਠੇ ਨੇ ਪਾਰਟੀਆਂ 'ਚ। ਔਰ ਦੇਖੋ ਅੰਮ੍ਰਿਤਸਰ ਵੀ ਦੜਾ ਸੱਟਾ ਅਲਕੋਹਲ, ਅੱਜ ਇਹ ਤਸਵੀਰ ਤੂੰ ਇੱਕ ਵੇਖੀ ਆ ਨਾ, ਤੂੰ ਕਵਰ ਤੇ ਕਰ। ਹਰ ਹਰ ਗਰੀਬ ਆਬਾਦੀ ਦੇ ਵਿੱਚ ਸ਼ਰਾਬ ਨਾਲ ਮੌਤਾਂ ਇੰਨੀਆਂ ਹੋਈਆਂ ਤੁਸੀਂ ਸੋਚ ਨਹੀਂ ਸਕਦੇ। ਉਹਦੇ 'ਚ ਤੁਹਾਡੇ ਖਾਤੇ 'ਚ ਨਹੀਂ ਆਉਂਦੀਆਂ, ਜਿਹੜਾ ਰੋਜ਼ ਚੌਥੇ 10ਵੇਂ ਦਿਨ ਮਹੀਨੇ ਬਾਅਦ ਜਿਹੜਾ ਸਿਵਾ ਇੱਕ ਬਲਦਾ ਸ਼ਰਾਬ ਕਰਕੇ, ਜ਼ਹਿਰੀਲੀ ਸ਼ਰਾਬ ਕਰਕੇ, ਸਿਰਫ ਸਰਕਾਰ ਨੇ ਇੱਕ ਸ਼ਰਾਬ ਤੋਂ ਪੈਸੇ ਕਮਾਉਣ ਕਰਕੇ 2 ਨੰਬਰ 'ਚ ਫਿਰ ਉਹ ਮੋਨੋਪੋਲੀ ਕਰਾਉਂਦੇ ਆ। ਕਹਿਣ ਨੂੰ ਸ਼ਰਾਬ, ਜਦੋਂ ਪਾਲਿਸੀ ਦੀ ਗੱਲ ਕਰੋਗੇ ਪਾਲਿਸੀ ਬਹੁਤ ਵਧੀਆ, ਤੇ ਮੁੜ ਕੇ ਇਹਨਾਂ ਨੂੰ ਪੁੱਛੋ ਅੰਮ੍ਰਿਤਸਰ 'ਚ ਝਗੜਾ ਆਇਆ ਪਿਛਲੇ ਲਗਾਤਾਰ, ਮੈਂ ਵੇਖਣ ਡਿਆ ਹੁਣ ਕੀ ਡਿਆ। ਇੱਕ ਬੰਨੇ ਸਰਕਾਰ ਖਲੋ ਗਈ ਇੱਕ ਠੇਕੇਦਾਰ ਨਾਲ, ਦੂਜਾ ਉਹਨਾਂ ਕਹਿੰਦਾ ਦੁਕਾਨਾਂ ਬੰਦ ਕਰ ਜਾਂ ਤੇ ਰੇਟ ਵਧਾਉਂਗਾ ਤਾਂ ਮੈਂ ਸਰਕਾਰ ਜੋ ਕਹਿੰਦੀ ਉਸ ਰੇਟ ਦੇ ਵਿੱਚ ਨਾ, ਉਹ ਕਹਿੰਦਾ ਨਹੀਂ ਵਧਾ ਰੇਟ ਨਹੀਂ ਵਧੇ।
ਜ਼ਬਰਦਸਤੀ ਦਬਾਅ ਪਾ ਕੇ ਠੇਕੇ ਮਹਿੰਗੀ ਕਰਾਈ ਗਈ, ਮਹਿੰਗੀ ਕਰਾਈ ਗਈ।
ਗੱਲ ਸੁਣੋ ਨਾ, ਗੱਲ ਸੁਣੋ। ਹਾਂ, ਪਿਛਲੀ ਸਰਕਾਰ 'ਚ ਇਹੋ ਠੇਕੇਦਾਰ ਦੂਜੇ ਬੰਨੇ ਸੀ, ਉਦੋਂ ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਮਹਿੰਗੇ ਕਰੋ। ਮਤਲਬ ਇਹ ਅਫਸਰਸ਼ਾਹੀ ਸਾਰਾ ਕੁਝ ਕਰਦੀ ਜੇ, ਅਫਸਰਸ਼ਾਹੀ ਤੇ ਬਣੀ ਵੀ ਇਹਨੂੰ ਇੰਪਲੀਮੈਂਟ ਕਰਨ ਵਾਸਤੇ, ਅਫਸਰਸ਼ਾਹੀ ਲੁੱਟਣ ਲਈ ਬਣੀ ਹੈ। ਅੱਜ ਆ ਮੌਤਾਂ ਦਾ ਜ਼ਿੰਮੇਵਾਰ ਅਫਸਰ ਨੇ, ਸੈਕਟਰੀ ਐਕਸਾਈਜ਼ ਤੇ ਐਕਸਾਈਜ਼ ਡਿਪਾਰਟਮੈਂਟ ਦੇ ਪਰਚੇ ਹੋਣੇ ਚਾਹੀਦੇ ਆ। ਕਿੱਦਾਂ ਇਹ ਵਿਕੀ ਇੱਥੇ? ਜੇ ਕੋਈ ਤਾਂ ਕੋਈ ਜ਼ਿਮੀਂਦਾਰ ਗੁੜ ਪਾਲੇ ਨਾ ਕਿ 5 ਕਿਲੋ, ਸਾਰੇ ਟੱਬਰ ਦਾ ਜਲੂਸ ਕੱਢ ਦਿੰਦੇ ਆ।
ਸਾਹਿਬ, ਦੱਸਿਆ ਜਾ ਰਿਹਾ ਥਰੀਏਵਾਲ ਚੌਕੀ ਦੇ ਬਿਲਕੁਲ ਸਾਹਮਣੇ ਉਹ ਸ਼ਖਸ ਰਹਿੰਦਾ ਸੀ ਜਿਹੜਾ ਸ਼ਰਾਬ ਵੇਚਦਾ ਸੀ।
ਹੁਣ ਕੀ ਕਰਨਗੇ ਥੜੇ, ਉਹਨੂੰ ਸਸਪੈਂਡ ਕਰ ਦੇਣਗੇ। ਜਦੋਂ ਉਤਲੇ ਖਸਮ ਹੀ ਕਰਪਟ ਨੇ, ਉਹਨਾਂ ਦੇ ਹੋਣਾ ਹੀ ਹੋਣਾ।
ਚੌਂਕੀ ਚਾਰਜ ਸਸਪੈਂਡ ਕਰ ਲਓਗੇ, ਹੱਦ ਡੀਐਸਪੀ ਤੱਕ ਚਲੇ ਜਾਓਗੇ। ਐਕਸਾਈਜ਼ ਡਿਪਾਰਟਮੈਂਟ ਕੌਣ ਕਰੂਗਾ? ਅੰਮ੍ਰਿਤਸਰ ਜਿਹੜਾ ਸਮਝੌਤਾ ਹੈ, ਕਰੋ ਉਹਨੂੰ ਸਸਪੈਂਡ ਵਾਲਾ ਕਿਉਂ ਕਰਾਇਆ ਸਮਝੌਤਾ?
ਕੀ ਇਹਨਾਂ ਪੀੜਤ ਪਰਿਵਾਰਾਂ ਲਈ ਕੀ ਸਹਾਇਤਾ ਦੀ ਮੰਗ ਕਰਦੇ ਹੋ?
ਕਰੋ ਸਮਝੌਤੇ ਰੱਦ।
ਇਹਨਾਂ ਪੀੜਤ ਪਰਿਵਾਰ ਸਾਰ ਲੈਣੀ ਚਾਹੀਦੀ, ਇਹਨਾਂ ਦੀ ਬਾਂਹ ਫੜਨੀ ਚਾਹੀਦੀ, ਇਹਨਾਂ ਦੀ ਕੀ ਮਦਦ ਕਰਨੀ?
ਯਾਰ ਮੰਗਾਂ ਮੰਗਿਆ ਅਸੀਂ ਕਹਿ ਕੇ ਚਲੇ ਜਾਣੀਆਂ, ਕੌਣ ਦਿੰਦਾ ਹੀ ਮੰਗਾਂ ਮੁੜ ਕੇ? ਇਹਨਾਂ ਤੋਂ ਹੁਣ ਆਪਣੀ ਜ਼ਿੰਦਗੀ ਆਪ ਮਰਨਾ ਆ, ਕਿੰਨੇ ਦੇਣਾ ਇਹਨਾਂ ਨੂੰ ਕੱਖ? ਆ ਸਾਡੀ ਸਰਕਾਰ 'ਚ ਵੀ ਮੰਗਾਂ ਮੰਗਦੇ ਸੀ, ਅਸੀਂ ਕਹੇ ਨਾ ਜੀ ਦਿਓ ਜੀ, ਉਹਨਾਂ ਕਹਿਣਾ ਕਰਾਂਗੇ ਜੀ। ਕੀਤਾ ਕੁਛ? ਜੇ ਕਰਨ ਦੀ ਇੰਨੀ ਨੀਤ ਸਾਫ਼ ਹੋਵੇ ਤੇ ਇਹਨਾਂ ਨੂੰ ਜ਼ਹਿਰੀਲੀ ਪਿਆਓ ਕਿਉਂ? ਪਤਾ ਹੋਵੇ ਵੀ ਸਰਕਾਰ ਤੇ ਬੋਝ ਪੈਣਾ, ਮੈਂ ਸਰਕਾਰੀ ਮੈਂ ਨਹੀਂ ਪੀਣ ਦੇਣੀ, ਕਿਉਂ ਪਿਆਓ ਜ਼ਹਿਰੀਲੀ ਸ਼ਰਾਬ ਇਹਨਾਂ ਨੂੰ? ਕਿਉਂ ਮਜਬੂਰ ਕਰੋ ਇਹਨਾਂ ਨੂੰ ਜ਼ਹਿਰੀਲੀ ਸ਼ਰਾਬ ਪੀਣ ਲਈ? ਲਾਹਨਤ ਆ ਸਿਸਟਮ ਤੇ।
ਬੇਹੱਦ ਭਾਵੁਕ ਨਜ਼ਰ ਆ ਰਹੇ ਨੇ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ। ਅਸੀਂ ਪਿੰਡ ਵਾਸੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਪਿੰਡ ਵਾਸੀਆਂ 'ਚ ਵੀ ਬੜਾ ਦੁੱਖ ਹੈ, ਬੜਾ ਰੋਸ ਹੈ ਕਿ ਆਖਰਕਾਰ ਇੰਨੀਆਂ ਮੌਤਾਂ ਲਈ ਜ਼ਿੰਮੇਵਾਰ ਕੌਣ ਹੈ। ਜ਼ਿੰਮੇਵਾਰੀ ਤੈਅ ਕੀਤੀ ਜਾਣੀ ਲਾਜ਼ਮੀ ਹੈ।
ਐਂਡ ਤੱਕ ਖੜਾਂਗੇ। ਉਹਨਾਂ ਨੂੰ ਜੋ ਸਰਕਾਰ ਦਊਗੀ, ਉਹ ਤੋਂ ਇਲਾਵਾ ਜੋ ਸਾਡਾ ਫਰਜ਼ ਬਣੂਗਾ ਅਸੀਂ ਉਹ ਵੀ ਕਰਾਂਗੇ।
ਪਰ ਔਜਲਾ ਸਾਹਿਬ ਤਾਂ ਸਿੱਧੇ ਸਿੱਧੇ ਤੁਹਾਡੇ ਤੇ ਸਵਾਲ ਚੁੱਕ ਰਹੇ ਨੇ aam aadmi party.
ਪਰ ਨਹੀਂ ਭਾਜੀ, ਇੱਕ ਮੇਰੀ ਗੱਲ ਦਾ ਜਵਾਬ ਜ਼ਰੂਰ ਦਿਓ।
ਮੈਂ ਕਿਹਾ ਜੀ,
ਰਾਤੋਂ ਰਾਤ ਪੁਲਿਸ ਕਹਿੰਦੀ ਹੈ ਅਸੀਂ ਸਾਹਿਬ ਸਿੰਘ, ਪ੍ਰਭਜੀਤ ਸਿੰਘ, ਸਾਰਾ ਨੈਟਵਰਕ ਹੀ ਫੜ ਲਿਆ, ਤੇ ਹੁਣ ਤੱਕ ਕਿੱਥੇ ਸੀ ਫਿਰ? ਹੁਣ ਤੱਕ ਪੁਲਿਸ ਨੂੰ ਪਤਾ
ਮੈਨੂੰ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਮੈਨੂੰ ਇੱਕ ਚੀਜ਼ ਦੱਸਿਓ, ਰਾਤੋਂ ਰਾਤ ਤੇ ਪੁਲਿਸ ਨੇ ਫੜ ਲਿਆ ਤੁਸੀਂ ਕਹਿੰਦੇ, 7 ਬੰਦੇ ਫੜੇ ਗਏ ਆ, ਉੱਤੇ ਤੁਸੀਂ ਹੁਣ ਐਮਪੀ ਸਾਹਿਬ ਨੂੰ ਨਹੀਂ ਪੁੱਛਿਆ ਕਿ 3
ਪੁਲਿਸ ਆਪਣੀ ਕਾਰਵਾਈ ਕਰਦੀ ਆ।
ਅਸੀਂ ਕਹਿ ਰਹੇ
ਬੰਦੇ ਕਾਂਗਰਸ ਦੇ ਫੜੇ ਆ, 4 ਅਕਾਲੀ ਦਲ ਦੇ ਫੜੇ ਆ।
ਉਹ ਪਾਰਟੀ ਬਾਜੀ ਦੀ ਮੈਂ ਗੱਲ ਹੀ ਨਹੀਂ ਕਰ ਰਿਹਾ। ਮੈਂ ਇਹ ਕਹਿ ਰਿਹਾ ਜਿਹੜੇ ਬੰਦੇ ਰੋਜ਼ਾਨਾ ਵੇਚ ਰਹੇ ਸੀ ਉਹ ਹੁਣ ਰਾਤੋਂ ਰਾਤ ਫੜ ਲਏ, ਪਹਿਲਾਂ ਕਿੱਥੇ ਸੀ ਪੁਲਿਸ?
ਨਹੀਂ ਤੇ ਉਦਣ ਕਿੱਦਾਂ ਤੁਸੀਂ ਉਦਣ, ਇੱਕ ਮਿੰਟ, ਮੈਂ ਕੀ ਕਹਿ ਰਿਹਾ ਵਾਂ, ਜਿੱਦਣ
ਦੇਖੋ, ਮੈਂ ਕੋਈ ਪਾਰਟੀ ਬਾਜੀ ਦੀ ਗੱਲ ਨਹੀਂ ਕਰ ਰਿਹਾ ਸਰਦਾਰ ਸਾਹਿਬ, ਮੈਂ ਇਹ ਸਵਾਲ ਕਰ ਰਿਹਾ ਕਿ ਤੁਸੀਂ ਪੁਲਿਸ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਹੋ?
ਨਸ਼ੇ ਤੇ ਕਾਰਵਾਈ ਸ਼ੁਰੂ ਹੋਈ,
ਤੁਹਾਡੀ ਤਸੱਲੀ ਹੈ, ਤੁਸੀਂ ਸੰਤੁਸ਼ਟ ਹੋ ਪੁਲਿਸ ਦੀ ਕਾਰਗੁਜ਼ਾਰੀ ਤੋਂ?
ਮੈਂ ਕੀ ਕਹਿ ਰਿਹਾ, ਜਿੱਦਣ ਨਸ਼ੇ ਤੇ ਕਾਰਵਾਈ ਸ਼ੁਰੂ ਹੋਈ ਸੀ ਉਦਣ ਵੀ ਧਰਨੇ ਲੱਗੇ ਸੀਗੇ ਕਿ ਇਹ ਘਰ ਕਿਉਂ ਢੱਠਣ ਦੇ ਆ।
ਮੈਂ ਇਹ ਬੇਨਤੀ ਕਰ ਰਿਹਾ, ਤੁਸੀਂ ਹੁਣ ਤੱਕ ਦੀ ਕਾਰਵਾਈ ਤੋਂ ਸੰਤੁਸ਼ਟ ਹੋ?
ਇੱਕ ਮਿੰਟ ਜੀ, ਇੱਕ ਮਿੰਟ, ਹੁਣ ਮੈਂ ਕਿਹਾ ਜੀ,
ਮੇਰੀ ਗੱਲ ਦਾ ਜਵਾਬ ਦੇ ਦਿਓ ਪਹਿਲਾਂ ਜੀ, ਤੁਸੀਂ ਸੰਤੁਸ਼ਟ ਹੋ ਜੋ ਪੁਲਿਸ ਨੇ ਕੀਤਾ ਠੀਕ ਹੈ?
ਇਹਨਾਂ ਨੇ 3 ਦਿਨ ਪਹਿਲਾਂ ਪਰਚਾ ਹੋਇਆ ਭੰਗਾਲੀ ਚੌਂਕੀ 100 ਬੋਤਲ ਦਾ।
ਇੱਕ ਮਿੰਟ, ਨਾ ਨਾ, ਇੱਕ ਮਿੰਟ, ਇੱਕ ਮਿੰਟ, ਇੱਕ ਰਾਤ ਦੇ ਵਿੱਚ 7 ਬੰਦੇ ਅਰੈਸਟ ਹੋਏ ਤੇ ਤੁਸੀਂ ਸੰਤੁਸ਼ਟ ਨਹੀਂ ਜੇ?
7 ਬੰਦੇ ਅਰੈਸਟ ਹੋਏ, ਇਹ aam aadmi party ਦੇ ਆਗੂ ਨੇ ਜਿਹੜੇ ਸੰਤੁਸ਼ਟ ਹੈ, ਤਸੱਲੀ ਜਤਾ ਰਹੇ ਕਿ ਰਾਤੋਂ ਰਾਤ ਪੁਲਿਸ ਨੇ 7 ਬੰਦੇ ਅਰੈਸਟ ਕਰ ਲਏ, ਪਰ ਇਸ ਗੱਲ ਦਾ ਜਵਾਬ ਨਹੀਂ ਹੈ ਕਿ ਉਹ ਬੰਦੇ ਹੁਣ ਤਾਂ ਰਾਤੋਂ ਰਾਤ ਕਰ ਲਏ।
ਪਰ ਮਨਿੰਦਰ, ਸਵਾਲ ਇਹ ਹੈ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਜ਼ਿਕਰ ਕਰ ਰਹੇ ਨੇ ਕਿ ਇੱਕ ਰਾਤ ਦੇ ਵਿੱਚ 7 ਬੰਦੇ ਫੜੇ ਗਏ, ਪਰ ਸਵਾਲ ਤਾਂ ਇਹ ਹੈ ਕਿ ਇੱਕ ਰਾਤ ਦੇ ਵਿੱਚ ਇੰਨੀਆਂ ਮੌਤਾਂ ਹੋ ਗਈਆਂ, ਉਸ ਦਾ ਜ਼ਿੰਮੇਵਾਰ ਕੌਣ ਹੈ? ਸਵਾਲ ਇਹ ਹੈ, ਬੰਦੇ ਗ੍ਰਿਫਤਾਰ ਕਰਨਾ ਸਰਕਾਰ ਦੀ, ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਪਰ ਇਹ ਜ਼ਿੰਮੇਵਾਰੀ ਕਿਸ ਦੀ ਤੈਅ ਹੋਏਗੀ ਕਿ ਇਹਨਾਂ ਨੂੰ ਠੱਲ ਕੌਣ ਪਾਏਗਾ?
ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰੀ ਤੈਅ ਕੀਤੀ ਜਾਣੀ ਲਾਜ਼ਮੀ ਹੈ। ਸਵਾਲ ਅਮਨ, ਸਵਾਲ ਕਿਸੇ ਸਿਆਸੀ ਪਾਰਟੀ ਦੇ ਤਾਲੁਕ ਦਾ ਨਹੀਂ, ਸਵਾਲ ਇੱਕੋ ਇੱਕ ਹੈ।
हरकत में आई। सबसे पहले तो हमने गांव में अनाउंसमेंट्स कराई कि जो कोई भी बीमार है उसको हम उसका इलाज शुरू करें।
और साथ
ਪੈਕਟ ਮੈਥਾਨੋਲ ਦਾ ਜਿਹੜਾ ਡਰਮ ਲਿਆ ਕੇ ਉਸ ਨੂੰ ਡਿਲੂਟ ਕਰਕੇ ਪੈਕਟ ਬਣਾ
और जो इन गांव के लोग थे जिन्होंने किया था वो भी अरेस्ट हो चुके हैं और जो मेन किंग पिन था जो पीछे से लेके आया था उसको भी अरेस्ट कर लिया गया है। और उसकी फर्दर इंटरोगेशन के बाद जो और आदमी पीछे हैं दूसरे किसी एक आधे डिस्ट्रिक्ट में और आउट ऑफ स्टेट, वहाँ भी हमारी टीमें रवाना हो गई हैं और उन सबको भी हम जल्दी अरेस्ट कर लेंगे जी।
किस चीज़ से ये बनाते थे?
जितनी अभी तक, क्योंकि हमें सारा कुछ वो उसका एनालिसिस, टेक्निकल एनालिसिस भी हमारा हो गया है। ये एथेनॉल से ही इन्होंने प्रिपेयर की थी, तो वो कहाँ से आई थी वो भी हमें पता लग चुका है। वो बाकी सारी हम कार्रवाई कर रहे हैं जी।
गांव में तफ्तीश की जा रही है कि आगे से ये ऐसे इंसिडेंट हो, ऐसे कोई।
देखिए, ये अब जैसे पंजाब पुलिस ने नशों के ख़िलाफ़ बहुत सख्त कदम उठाया है और इसके रिज़ल्ट भी बहुत अच्छे हैं। गांव में नशा ऑलमोस्ट निल हो गया है मिलने के लिए। तो मैं लोगों से यही अपील करूंगा कि हर तरह के इस तरह के नशे से भी वो दूर रहें। कोई भी इन्फॉर्मेशन आपके पास है तो हमारे साथ शेयर करें और ऐसे जो नजायज़ शराब है उसको बिल्कुल मत वो खरीदें। Thank you.
ਸੀ 30 30 40 40 ਰੁਪਏ ਦੇ ਪੈਕਟ ਬਣਾ ਕੇ ਸ਼ਰੇਆਮ ਵੇਚੇ ਜਾ ਰਹੇ ਸਨ। ਅੱਜ ਜਿਸ ਕਿੰਗ ਪਿੰਨ ਦੀ ਗੱਲ ਕੀਤੀ ਜਾ ਰਹੀ ਹੈ, ਉਹ ਪੁਲਿਸ ਚੌਕੀ ਦੇ ਬਿਲਕੁਲ ਸਾਹਮਣੇ ਰਹਿੰਦਾ ਸੀ।
ਜੀ
ਰਾਤੋਂ ਰਾਤ ਉਸ ਨੂੰ ਜ਼ਰੂਰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਕੀ ਪਹਿਲਾਂ ਪੁਲਿਸ ਨੂੰ ਪਤਾ ਨਹੀਂ ਸੀ ਕਿ ਇਹ ਲੋਕ ਜ਼ਹਿਰ ਵੇਚ ਰਹੇ ਹੈ, ਜ਼ਹਿਰੀਲੀ ਸ਼ਰਾਬ ਵੇਚ ਰਹੇ ਹੈ? ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ, ਕਿਹੜਾ ਪਿੰਡ ਹੈ ਆਪਣਾ?
ਹਾਂਜੀ, ਚੱਠੇ ਆ ਜੀ, ਚੱਠੇ ਆ ਜੀ, ਚੱਠੇ।
ਹਾਂਜੀ, ਤੁਸੀਂ ਜਿਹੜੇ ਇੱਥੋਂ ਦੇ ਰਹਿਣ ਵਾਲੇ, ਕੋਈ ਆ ਜਾਓ।
ਚੱਠੇ।
ਹਾਂਜੀ, ਕੀ ਗੱਲ ਹੋਈ ਹੈ ਦੱਸੋ, ਤੁਹਾਡੇ ਬੇਟੇ ਦਾ ਕੀ ਨਾਂ ਸੀ?
ਹਾਂਜੀ ਹਾਂਜੀ, ਰਮਨ ਸਿੰਘ।
ਬੇਟੇ ਦਾ ਕੀ? ਰਮਨ ਸਿੰਘ।
ਰਮਨਦੀਪ, ਹਾਂ।
ਕਿੱਦਾਂ ਹੋਈ ਮੌਤ ਦੀ, ਕੀ ਗੱਲ?
ਹਾਂਜੀ, ਉਹ ਅਟੈਕ ਹੀ ਹੋ ਗਿਆ ਕਿਤੇ। ਹਾਂਜੀ।
ਜਿਹੜੀ ਸਹੀ ਗੱਲ ਦੱਸੋ ਤੁਸੀਂ, ਸਹੀ ਲੁਕਾਓ ਨਾ।
ਨਹੀਂ, ਮੈਨੂੰ ਨਾਲ ਕਿਹੜੀ ਬੱਜੀ ਸ਼ਰਾਬ ਪੀਤੀ, ਕੀ ਹੋ ਗਿਆ ਉਹਨੂੰ, ਮੈਨੂੰ ਇੰਨਾ ਨਹੀਂ ਪਤਾ ਵੀ ਭਾਜੀ।
ਸ਼ਰਾਬ ਪੀਤੀ ਸੀ।
ਹਾਂਜੀ, ਇੰਨਾ ਨਹੀਂ ਪਤਾ ਮੈਨੂੰ।
ਕੀ ਕੰਮ ਕੀ ਕਰਦਾ ਸੀ?
ਕੰਮ ਦਿਹਾੜੀ ਲੱਭ ਜਾਂਦੀ ਤੇ ਖਾਂਦਾ ਸੀ।
ਦਿਹਾੜੀ ਕਰਦਾ ਸੀ। ਤੇ ਕਿੱਦਾਂ ਤਬੀਅਤ ਕਿੱਦਾਂ ਖਰਾਬ ਹੋਈ ਸੀ?
ਹਾਂਜੀ। ਤੇ ਵੀ ਜੇ ਚੰਗਾ ਭਲਾ ਬਾਹਰੋਂ ਆਇਆ ਵਾ ਤੇ ਪੈ ਗਿਆ ਲੰਮੇ, ਮੁੜ ਕੇ ਪਤਾ ਨਹੀਂ ਉਹਨੂੰ ਕੀ ਹੋਇਆ ਤੇ ਕੀ ਨਹੀਂ।
ਉਲਟੀਆਂ ਹੋ ਗਈ ਸ਼ੁਰੂ, ਉਲਟੀਆਂ ਆ ਗਈਆਂ।
ਹਾਂਜੀ, ਉਲਟੀਆਂ ਆ ਗਈਆਂ। ਹਾਂਜੀ, ਤੇ ਲੱਤ ਪੈਰ ਜਿਹੜੇ ਠੰਡੇ ਹੋ ਗਏ, ਸਰੀਰ ਸਾਰਾ ਠੰਡਾ ਹੋ ਗਿਆ ਤੇ ਬਾਅਦ ਚ।
ਸਾਰਿਆਂ ਦੀ ਇੱਕੋ ਜੋ ਹੁਣ ਤੱਕ ਅਸੀਂ ਜਿੰਨਾ ਘਰਾਂ 'ਚ ਗਏ, ਕਿਸ ਤਰ੍ਹਾਂ ਵੇਖਦੇ ਹੋ ਇਹ ਜ਼ਹਿਰੀਲੀ ਸ਼ਰਾਬ ਜਿਹੜੀ ਹੈ?
ਬਹੁਤ ਨਸ਼ੇ ਇੱਥੇ ਚੱਲਣ ਡੇ ਆ ਜੀ, ਬਹੁਤ ਜ਼ਿਆਦਾ ਨਸ਼ੇ, ਬਹੁਤ ਇੱਥੇ ਗੰਦਗੀ ਫੈਲੀ ਪਈ ਆ ਸਾਡੇ ਪਿੰਡ 'ਚ ਤੇ ਬਹੁਤ ਨਸ਼ਿਆਂ ਦਾ ਬਰਬਾਦੀ ਹੋਣ ਦੀ ਆ।
ਬਰਬਾਦ ਹੋ ਹੀ ਗਏ, 4-14 ਘਰ ਬਰਬਾਦ ਹੋ ਚੁੱਕੇ ਆ, 14 ਮੌਤਾਂ ਹੋ ਗਈਆਂ ਹੁਣ ਤੱਕ।
ਹਾਂ, ਬਰਬਾਦ ਹੋ ਗਏ ਘਰ। ਹਾਂਜੀ, ਇੱਕ ਤੇ ਟੀਕੇ ਲਾਉਣੋਂ ਜਿਹੜੇ ਇਹ ਵੀ ਬੰਦ ਕਰਾਏ ਜਾਣ, ਇਹ ਵੀ ਬੜਾ ਹੋਈ ਤਬਾਹੀ ਹੋਈ।
ਇਹ ਸ਼ਰਾਬ ਵੀ ਸ਼ਰੇਆਮ ਵਿਕਦੀ ਹੈ।
ਸ਼ਰਾਬ ਵੀ ਇੱਥੇ ਸ਼ਰੇਆਮ ਹੀ ਵਿਕਦੀ, ਸਭ ਕੁਝ ਇੱਥੇ ਸ਼ਰੇਆਮ ਹੀ ਚੱਲਦਾ ਵਾ। ਆਹੋ ਤੇ।
ਇੱਕੋ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਆਪਣੇ ਘਰ ਪਹੁੰਚੇ ਹੈ ਮਿਹਨਤ ਮਜ਼ਦੂਰੀ ਕਰਕੇ, ਉਸ ਤੋਂ ਬਾਅਦ ਉਹਨਾਂ ਨੂੰ ਵੋਮਟਿੰਗ ਸਟਾਰਟ ਹੋਈ ਹੈ, ਉਸ ਤੋਂ ਬਾਅਦ ਉਹਨਾਂ ਦੇ ਪਿੰਡੇ ਠੰਡੇ ਪੈਣੇ ਸ਼ੁਰੂ ਹੋ ਗਏ ਹੈ।
ਜੀ
ਚਾਹੇ ਹਸਪਤਾਲ ਲਿਜਾਇਆ ਗਿਆ, ਪਰ ਹਸਪਤਾਲ ਜਾ ਕੇ ਸਾਰੇ ਪਾਸੇ ਇੱਕੋ ਗੱਲ ਸੁਣਨ ਨੂੰ ਮਿਲ ਰਹੀ ਹੈ ਕਿ ਮਿਹਨਤ ਕਰਕੇ, ਹੱਡ ਤੋੜਵੀਂ ਮਿਹਨਤ ਕਰਕੇ ਘਰੇ ਪਹੁੰਚੇ ਹੈ, ਆ ਕੇ ਬਸ ਲੇਟੇ ਹੈ ਤੇ ਉਸ ਤੋਂ ਬਾਅਦ ਵੋਮਟਿੰਗ ਸ਼ੁਰੂ ਹੋ ਗਈ, ਪੇਟ ਖਰਾਬ ਸ਼ੁਰੂ ਹੋਣਾ ਆ ਗਿਆ, ਹਸਪਤਾਲ ਜਾਂਦੇ ਮੌਤ ਹੋ ਗਈ।
ਜੀ ਬਿਲਕੁਲ ਜੀ, ਸਿਰਫ ਜਿਹੜੀ ਆਪਾਂ ਇਹ ਨਾ ਦੇਖੀ ਕਿ ਕੱਲ ਹੋਈਆਂ ਮੌਤਾਂ, ਇਹ ਬਿਮਾਰ ਮੇਰਾ ਖਿਆਲ 2-3 ਦਿਨ ਤੋਂ ਚੱਲ ਰਹੇ, ਕਿਉਂਕਿ ਜਿਨ੍ਹਾਂ ਨੂੰ ਜਿਹੜੇ ਪੀ ਚੁੱਕੇ ਸੀ ਉਹ ਬਿਮਾਰ ਪੈ ਗਏ, ਉਹ ਦੁਬਾਰਾ ਨਹੀਂ ਪੀ ਸਕੇ।
ਚੱਲ ਰਹੇ ਸੀ, ਚੱਲ ਰਹੇ।
ਉਹੀ ਮੌਤਾਂ ਦੁਬਾਰਾ ਜਿਹੜੀਆਂ ਬਿਮਾਰ ਸੀਗੇ ਉਹੀ ਜ਼ਿਆਦਾ ਮਰੇ ਨੇ। ਜਿਹੜੇ ਕੱਲ ਜਿਹੜੇ ਜਿਨ੍ਹਾਂ ਨੇ ਪੀਤੀ ਹੈ, ਹੋ ਸਕਦਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਜ਼ਿਆਦਾ, ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਉਹਨਾਂ ਦੀ ਮੌਤ ਹੋਵੇ।
ਮਤਲਬ ਕਾਰਨ ਇਹ ਜ਼ਹਿਰੀਲੀ ਸ਼ਰਾਬ ਹੀ ਹੈ। ਇਹਦਾ ਜਿਸ ਤਰ੍ਹਾਂ ਡੀਸੀ ਮੈਡਮ ਵੀ ਦੱਸ ਰਹੇ ਸੀ ਕਿ ਇਹਦਾ 48 ਘੰਟੇ 'ਚ ਜਿਹੜੇ ਪਤਾ ਲੱਗਦਾ ਹੈ, ਇਹਦਾ ਅਸਰ ਜਿਹੜਾ 48 ਘੰਟੇ ਤੋਂ ਬਾਅਦ ਪਤਾ ਲੱਗਦਾ ਹੈ ਕਿ ਕਿੰਨਾ ਕੁ ਨੁਕਸਾਨ ਹੋਇਆ ਹੈ। ਤਾਂ ਜ਼ਾਹਰ ਜੀ ਗੱਲ ਹੈ, ਜਿਵੇਂ ਕਿ ਕਹਿ ਰਹੇ ਕਿ ਕੱਲ ਨਹੀਂ ਪੀਤੀ ਸੀ, ਉਹ ਯਾਨੀ ਪਰਸੋਂ ਦੀ ਪੀਤੀ ਦਾ ਅਸਰ ਕੱਲ ਦੇਖਣ ਨੂੰ ਮਿਲਿਆ।
ਜੀ ਬਿਲਕੁਲ, ਜਿਵੇਂ ਕਹਿ ਰਹੇ ਕੱਲ ਨਹੀਂ ਪੀਤੀ, ਪਰਸੋਂ ਚੌਥ ਪੀਤੀ ਹੋਏਗੀ, ਉਹਦਾ ਅਸਰ ਕੱਲ ਮਿਲਿਆ। ਜਿਨ੍ਹਾਂ ਨੇ ਕੱਲ ਪੀਤੀ ਹੋਏਗੀ, ਜਿੰਨਾ ਇਹ ਕਾਂਡ ਹੋਣ ਤੋਂ ਪਹਿਲਾਂ ਜਿਨ੍ਹਾਂ ਨੇ ਪੀਤੀ ਹੋਏਗੀ, ਹੋ ਸਕਦਾ 48 ਘੰਟੇ ਉਹਨਾਂ ਦਾ ਵੀ ਅਸਰ ਹੋਵੇ।
ਕੀ ਮੰਗ ਕਰਦੇ ਸਰਕਾਰ ਤੋਂ, ਕੀ ਮਦਦ ਮਿਲਣੀ ਚਾਹੀਦੀ ਹੈ ਇਹਨਾਂ ਪਰਿਵਾਰਾਂ ਨੂੰ?
ਬੱਚਿਆਂ ਨੂੰ ਸਭ ਕੁਝ ਮਿਲਣਾ ਚਾਹੀਦਾ ਹੱਕਦਾਰ।
ਛੋਟੇ ਬੱਚੇ।
ਬੱਚੇ ਬਿਲਕੁਲ ਛੋਟੇ ਛੋਟੇ ਆ, ਦੋਵਾਂ ਘਰਾਂ ਦੇ ਇਹਨਾਂ ਦੇ ਬੱਚੇ ਬਹੁਤ ਜ਼ਿਆਦਾ ਨਿੱਕੇ ਨਿੱਕੇ ਹਨ।
ਅੱਛਾ, ਦੂਜਾ ਘਰ ਕਿਹੜਾ ਨਾਲ ਇੱਧਰ ਇੱਕ ਹੋਰ ਸੱਥਰ ਇੱਧਰ ਵਿਛਿਆ ਹੈ।
ਗਾਰੀ।
ਬੇਹੱਦ ਗਮਗੀਨ, ਬੇਹੱਦ ਦੁਖਦਾਈ ਮਾਹੌਲ ਹੈ। ਅਸੀਂ ਹੁਣੇ ਗੁਰਜੀਤ ਔਜਲਾ ਲੋਕ ਸਭਾ ਮੈਂਬਰ ਨਾਲ ਵੀ ਗੱਲ ਕਰ ਰਹੇ ਸੀ, ਉਹਨਾਂ ਦੀ ਅੱਖਾਂ ਵੀ ਨਮ ਸੀ ਕਿਉਂਕਿ ਪੀੜਤ ਪਰਿਵਾਰਾਂ ਦਾ ਦੁੱਖ ਜਿਹੜਾ ਉਹ ਦੇਖਿਆ ਨਹੀਂ ਜਾਂਦਾ, ਇਸ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਛੋਟੇ ਛੋਟੇ ਬੱਚੇ ਅਨਾਥ ਹੋ ਚੁੱਕੇ ਹੈ, ਘਰਾਂ 'ਚ ਸੱਥਰਾਂ ਵਿਛੀ ਹੈ, ਕਿੰਨੀਆਂ ਹੀ ਔਰਤਾਂ ਵਿਧਵਾ ਹੋ ਚੁੱਕੀਆਂ ਹੈ, ਕਿੰਨੀਆਂ ਹੀ ਮਾਵਾਂ ਦੇ ਪੁੱਤ ਜਿਹੜੇ ਹੈ ਉਹ ਸ਼ਰਾਬ ਦੀ ਭੇਟ ਚੜ ਚੁੱਕੇ ਹੈ। ਹਲੇ ਗਿਣਤੀ 14 ਦੱਸੀ ਜਾ ਰਹੀ ਹੈ ਸਰਕਾਰੀ ਤੌਰ ਤੇ, ਪਰ ਕਿ ਗੈਰ ਸਰਕਾਰੀ ਤੌਰ ਤੇ ਸੂਤਰਾਂ ਦੇ ਅਨੁਸਾਰ ਇਹ ਮੌਤਾਂ 18 ਤੱਕ ਹੋ ਚੁੱਕੀਆਂ ਨੇ। ਹਲੇ ਹੋਰ ਵੀ ਜ਼ਿਆਦਾ ਜਿਹੜੇ ਹਾਲਾਤ ਗੰਭੀਰ ਦੱਸੇ ਜਾ ਰਹੇ ਨੇ। ਤੇ ਇੱਕ ਹੋਰ ਪਿੰਡ ਦਾ ਅਸੀਂ ਗਮਗੀਨ ਦ੍ਰਿਸ਼ ਸਾਂਝਾ ਕਰ ਰਹੇ ਹਾਂ, ਜਿੱਥੇ ਸ਼ਰਾਬ ਦੇ ਚਲਦਿਆਂ ਇਸ ਜ਼ਹਿਰੀਲੀ ਸ਼ਰਾਬ ਨੇ ਜਿਹੜਾ ਹੈ ਉਹ ਇੱਕ ਹੋਰ ਘਰ ਦਾ ਚਿਰਾਗ ਬੁਝਾਇਆ ਹੈ। ਇਸ ਘਰ ਦੇ ਵਿੱਚ ਵੀ ਸੱਥਰ ਵਿਛੀ ਹੋਈ ਨਜ਼ਰ ਆ ਰਹੀ ਹੈ। ਬੇਹੱਦ ਗਮਗੀਨ ਮਾਹੌਲ ਹੈ ਕਿਉਂਕਿ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ ਜਾ ਰਿਹਾ ਸੀ, ਪਰ ਸ਼ਰਾਬ ਨੇ ਸਭ ਕੁਝ।
ਤਾਂ ਬਿਲਕੁਲ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜੋ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਬੇਸ਼ੱਕ ਕਾਰਵਾਈ ਸਰਕਾਰ, ਪ੍ਰਸ਼ਾਸਨ, ਪੁਲਿਸ ਦੇ ਵੱਲੋਂ ਕੀਤੀ ਗਈ ਹੈ, ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ, ਪਰ ਇਹਨਾਂ ਮੌਤਾਂ ਦਾ ਜ਼ਿੰਮੇਵਾਰ ਕੌਣ ਹੈ? ਸਾਲ 2024 ਚ ਸੰਗਰੂਰ ਦੇ ਦਿੜਬਾ ਦੇ ਵਿੱਚ ਵੀ ਇਸੇ ਤਰੀਕੇ ਦਾ ਇਹ ਸ਼ਰਾਬ ਕਾਂਡ ਵਾਪਰਿਆ ਸੀ। ਮੁੱਖ ਮੰਤਰੀ ਭਗਵੰਤ ਮਾਨ ਇਸ ਨੂੰ ਲੈ ਕੇ ਦਾਅਵਾ ਕਰ ਰਹੇ ਸਨ ਕਿ ਇਹ ਹੱਤਿਆ ਹੈ, ਪਰ ਇਸ ਪੂਰੇ ਘਟਨਾਕ੍ਰਮ ਦੇ ਵਿਚਾਲੇ ਕੀ ਕਾਰਵਾਈ ਜਿਹੜੀ ਹੋਏਗੀ? ਤਾਂ ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਵੀ ਲਾਈਵ ਜੁੜੇ ਹੋਏ ਨੇ। ਤਾਂ ਮਨਿੰਦਰ, ਸਰਕਾਰ ਦੀ ਕਾਰਗੁਜ਼ਾਰੀ, ਬੇਸ਼ੱਕ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਅਸੀਂ ਗ੍ਰਿਫਤਾਰੀਆਂ ਕੀਤੀਆਂ, ਅਸੀਂ ਉਹਨਾਂ ਮੁਲਜ਼ਮਾਂ ਨੂੰ ਕਾਬੂ ਕੀਤਾ, ਪਰ ਸਵਾਲ ਤਾਂ ਇਹ ਹੈ ਕਿ ਆਖਰ ਇਹ ਸ਼ਰਾਬ ਵਿਕ ਕਿਵੇਂ ਰਹੀ ਸੀ? ਜ਼ਹਿਰੀਲੀ ਸ਼ਰਾਬ, ਇਹਨਾਂ ਮੌਤਾਂ ਦਾ ਜ਼ਿੰਮੇਵਾਰ ਕੌਣ ਹੈ? ਸਰਕਾਰ ਕਿਸ ਦੀ ਜ਼ਿੰਮੇਵਾਰੀ ਤੈਅ ਕਰੇਗੀ?
ਬਿਲਕੁਲ ਅਮਨ, ਬਿਲਕੁਲ, ਅਸੀਂ ਭੰਗਾਲੀ ਕਲਾਂ ਪਿੰਡ ਦੇ ਪੀੜਤ ਪਰਿਵਾਰਾਂ ਨਾਲ ਮੁਲਾਕਾਤ ਕਰ ਰਹੇ ਹਾਂ। ਪਹਿਲਾਂ ਇਹਨਾਂ ਦਾ ਦੁੱਖ ਜਿਹੜਾ ਸਾਡੇ ਦਰਸ਼ਕਾਂ ਤੱਕ ਪਹੁੰਚਾਉਣਾ ਜ਼ਰੂਰੀ ਹੈ, ਕਿਉਂਕਿ ਪਤਾ ਲੱਗ ਸਕੇ ਕਿ ਆਖਰਕਾਰ ਇਹ ਜ਼ਹਿਰੀਲੀ ਸ਼ਰਾਬ ਕਿਵੇਂ ਵੇਚੀ ਜਾ ਰਹੀ ਸੀ, ਕਿਉਂ ਵੇਚੀ ਜਾ ਰਹੀ ਸੀ, ਕੌਣ ਇਸ ਦੇ ਲਈ ਜ਼ਿੰਮੇਵਾਰ ਹੈ।
ਜੀ।
ਕੀ ਨਾਮ ਹੈ ਜੀ ਜਿਨ੍ਹਾਂ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ ਸੀ?
ਰੋਬਨਜੀਤ ਸਿੰਘ।
ਤੁਹਾਡੇ ਪਤੀ ਸੀ? ਕਿੰਨੀ ਕੁ ਉਮਰ ਸੀ ਜੀ?
ਹਾਂਜੀ, ਪਤੀ ਸੀ। ਹੈਗੀ ਸੀ 35 ਸਾਲ ਹੈਗੀ ਸੀ।
ਕੀ ਕੰਮ ਕਰਦੇ ਸੀ?
ਭੱਠੇ ਦਾ ਹੀ ਕਰਦੇ ਸੀ ਕੰਮ, ਮਿਹਨਤ ਰਾਤ ਨੂੰ ਲਿਆਉਂਦੇ ਸੀ, ਸਰ ਜਾਂਦਾ ਸੀ, ਸਰ ਜਾਂਦਾ ਸੀ। ਸਾਨੂੰ ਸ਼ਰਾਬ ਲੈ ਕੇ ਬਹਿ ਗਈ ਜਿਹੜੀ ਔਂਤਰਿਆਂ ਨੇ ਪਾਈ, ਇਹਨਾਂ ਦੇ ਵੀ ਘਰ ਉੱਜੜ ਜਾਣ।
ਕੱਲ ਹੋਇਆ ਕੀ ਸੀ?
ਕੱਲ ਇਦਾਂ ਹੀ ਪੀਤੀ ਸ਼ਰਾਬ, ਉਦਾਂ ਹੀ ਲੈਣ ਸੀ, ਉਦਾਂ ਹੀ ਲੈ ਕੇ ਨੀਲਾ ਪੀਲਾ ਹੋ ਗਿਆ।
ਪਤਾ ਕੋਈ ਕਿੰਨੇ ਦੀ ਲਿਆਂਦੀ ਸੀ, ਕਿੱਡਾ ਕੁ ਪੈਕਟ ਹੁੰਦਾ ਸੀ?
ਨਹੀਂ, ਪੈਕਟ ਨਹੀਂ, ਉਹ ਪਿੱਛੋਂ ਹੀ ਪੀ ਕੇ ਆਇਆ ਸੀ, ਉਦੋਂ ਹੀ ਨੀਲਾ ਪੀਲਾ ਹੋ ਗਿਆ ਸੀ, ਚਾਟੀ ਅਚਾਨਕ ਹੀ ਮੌਤ ਹੋ ਗਈ ਉਹਦੀ।
ਉਲਟੀਆਂ ਸ਼ੁਰੂ ਹੋ ਗਈਆਂ?
ਨਾ ਬੰਨ ਵੀ ਨਹੀਂ ਲੱਗਾ, ਨਾ ਕੁਛ ਵੀ ਨਹੀਂ, ਉਦਾਂ ਹੀ ਹੋ ਗਏ, ਉਦਾਂ ਹੀ ਹੋ ਗਏ ਬਸ, ਉਸੇ ਵੇਲੇ ਨੀਲੇ ਪੀਲੇ ਹੋ ਗਏ ਬਸ।
ਕੀ ਮੰਗ ਕਰਦੇ ਹੋ, ਕੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਜ਼ਹਿਰੀਲੀ ਸ਼ਰਾਬ ਵੇਚਣ ਵਾਲਿਆਂ ਨੂੰ? ਤੁਹਾਡਾ ਘਰ ਤਬਾਹ ਹੋਇਆ ਹੈ, ਛੋਟੇ ਛੋਟੇ ਬੱਚੇ।
ਸਾਡਾ ਘਰ ਉੱਜੜ ਗਿਆ, ਇਹੋ ਜਿਹਿਆਂ ਦਾ ਬੇੜਾ ਗਰਕ ਹੋਣਾ ਚਾਹੀਦਾ ਵਾ, ਬਿਲਕੁਲ ਇਨਸਾਫ ਮਿਲਣਾ ਚਾਹੀਦਾ ਇਹੋ ਜਿਹਿਆਂ ਨੂੰ, ਬਿਲਕੁਲ ਇਹਨੂੰ ਸਜ਼ਾ ਦੇਣੀ ਚਾਹੀਦੀ ਆ, ਜੋ ਵੀ ਮਿਲਦੀ ਸਰਕਾਰ ਨੂੰ ਬਿਲਕੁਲ ਦੇਣੀ ਚਾਹੀਦੀ ਆ।
ਸਰਕਾਰ ਤੋਂ ਕੋਈ ਮਦਦ ਦੀ ਮੰਗ ਕਰੋਗੇ?
ਹਾਂ, ਕਰਦੀ ਆ ਮੈਂ, ਮੇਰੇ ਬੱਚਿਆਂ ਦਾ ਕੁਝ ਸੋਚੋ ਬਸ, ਬਾਕੀ ਮੇਰਾ ਨਹੀਂ ਕੋਈ।
ਸਰਕਾਰ ਦਾ ਕੁਝ ਅਧਿਕਾਰੀ ਤੁਹਾਡੇ ਤੱਕ ਪਹੁੰਚਿਆ, ਕੋਈ ਡਿਪਟੀ ਕਮਿਸ਼ਨਰ ਜਾਂ ਐਸਐਸਪੀ?
ਹਾਂ, ਪਹੁੰਚੇ ਸਾਰੇ, ਬਹੁਤ ਮਦਦ ਕਰ।
ਕੋਈ ਭਰੋਸਾ ਦਿੱਤਾ ਉਹਨਾਂ ਨੇ ਕਿ ਤੁਹਾਡੀ ਮਦਦ ਕੀਤੀ ਜਾਊਗੀ?
ਨਹੀਂ, ਹਾਲੇ ਤੱਕ ਤਾਂ ਕੋਈ ਪਹੁੰਚਿਆ ਨਹੀਂ ਆ, ਪਰ ਕਹਿੰਦੇ ਆ, ਵੇਖੋ ਹੁਣ ਕੀ ਕਰਦੇ ਆ ਮਦਦ ਵੱਲੋਂ। ਮੇਰੇ ਬੱਚਿਆਂ ਦਾ ਸੋਚਿਆ ਜਾਵੇ ਬਸ।